ਲੋ ਵੀ ਆਹ ਦੇਖੋ, Canada ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ, ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ Canada ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ। ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ। ਲੋ ਵੀ ਆਹ ਦੇਖੋ, Canada ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ, ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ Canada ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ। ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ। ਲੋ ਵੀ ਆਹ ਦੇਖੋ, Canada ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ, ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ Canada ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ। ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ। ਲੋ ਵੀ ਆਹ ਦੇਖੋ, Canada ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ, ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ Canada ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ। ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ। ਲੋ ਵੀ ਆਹ ਦੇਖੋ, Canada ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ, ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ Canada ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ।
ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ। ਲੋ ਵੀ ਆਹ ਦੇਖੋ ਕੈਨੇਡਾ ਦੇ ਵਿੱਚ ਮਾਂ ਬੋਲੀ ਦੀਆਂ ਚੜ੍ਹਤਾਂ। TD bank, ਆਪਾਂ ਪੈਸੇ ਕਢਾਉਣੇ ਆ ਤਾਂ ਦੇਖੋ ਤੁਸੀਂ ਲੈਂਗੁਏਜ ਦੇ ਵਿੱਚ ਮਾਂ ਬੋਲੀ ਪੰਜਾਬੀ ਦੇ ਵਿੱਚ ਵੀ ਆਪਸ਼ਨ ਆ ਸਾਰੀ, ਕਿਉਂਕਿ ਕੈਨੇਡਾ ਦੇ ਵਿੱਚ ਬਹੁਤਾਤ ਹੁਣ ਦੇਖੋ ਤੁਸੀਂ ਪੰਜਾਬੀਆਂ ਦੀ ਆ। ਤੇ ਆਹ ਤੁਸੀਂ ਦੇਖ ਲਓ, ਔਰ ਮੈਨੂੰ ਬਹੁਤ ਵਧੀਆ ਲੱਗਿਆ। ਹਾਲਾਂਕਿ ਜਿਹੜੇ ਉੱਧਰ ਦੇ ਵੀਰ ਨੇ ਉਹਨਾਂ ਨੂੰ ਤਾਂ ਪਤਾ ਹੀ ਹੋਣਾ, ਪਰ ਮੇਰੇ ਕੋਲ ਇਹ ਵੀਡੀਓ ਪਹੁੰਚੀ ਤਾਂ ਮੇਰਾ ਦਿਲ ਕੀਤਾ ਤੁਹਾਡੇ ਨਾਲ ਸਾਂਝੀ ਕਰਾਂ। ਜ਼ਰੂਰ ਦੇਖਿਓ ਤੇ ਆਪਣੇ ਵਿਚਾਰ ਦੱਸਿਓ ਕਿ ਕਿਵੇਂ ਲੱਗੀ ਤੁਹਾਨੂੰ ਇਹ ਗੱਲ। ਮੈਨੂੰ ਬਹੁਤ ਵਧੀਆ ਲੱਗਿਆ। ਜਿੱਥੇ ਫਰੈਂਚ, ਹੋਰ ਜਿਹੜੀਆਂ ਭਾਸ਼ਾਵਾਂ ਨੇ, ਚਾਈਨੀਜ਼ ਭਾਸ਼ਾ, ਉੱਥੇ ਪੰਜਾਬੀ ਭਾਸ਼ਾ ਵੀ ਹੈ।